ਸੁਜਾਨਪੁਰ ਦੇ ਕਮੇਟੀ ਹੈਲਥ ਸੈਂਟਰ ਸੀਐਸਸੀ ਦਾ ਅੱਜ ਐਸਐਮਓ ਗੁਰਪਤਨ ਸਿੰਘ ਨੇ ਚਾਰਜ ਸੰਭਾਲਿਆ। ਉਹਨਾਂ ਨੇ ਦੱਸਿਆ ਕਿ ਸੀਐਸਸੀ ਵਿੱਚ ਮੈਂ ਅੱਜ ਐਸਐਮਓ ਦਾ ਚਾਰਜ ਸੰਭਾਲਿਆ ਹੈ ਅਤੇ ਉਸ ਤੋਂ ਬਾਅਦ ਉਹਨਾਂ ਨੇ ਉੱਥੋਂ ਦਾ ਦੌਰਾ ਕੀਤਾ ਤੇ ਹੋਰ ਡਾਕਟਰਾਂ ਨਾਲ ਗੱਲਬਾਤ ਕਰਕੇ ਉੱਥੋਂ ਦਾ ਜਾਇਜ਼ਾ ਲਿਆ। ਉੱਥੇ ਹੀ ਉਹਨਾਂ ਨੇ ਕਿਹਾ ਕਿ ਹਸਪੀਟਲ ਦੇ ਵਿੱਚ ਕਿਸੇ ਪ੍ਰਕਾਰ ਦੀ ਵੀ ਕਿਸੇ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ, ਮੈਂ ਉਸ ਦੀ ਸਮੱਸਿਆ ਨੂੰ ਪੂਰੀ ਤਰ੍ਹਾਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ ਅਤੇ ਜਿਹੜੀਆਂ ਵੀ ਚੀਜ਼ਾਂ ਦੀ ਘਾਟ ਜਾਂ ਡਾਕਟਰਾਂ ਦੀ ਕਮੀ ਹੈ, ਉਹਨਾਂ ਨੂੰ ਜਲਦ ਹੀ ਦੂਰ ਕੀਤਾ ਜਾਵੇਗਾ ਅਤੇ ਜਲਦ ਹੀ ਮਾਹਿਰ ਡਾਕਟਰ ਲਿਆਂਦੇ ਜਾਣਗੇ ਤੇ ਸਭ ਨੂੰ ਵਧੀਆ ਤੋਂ ਵਧੀਆ ਸੁਵਿਧਾਵਾਂ ਮੁਹੱਈਆ ਕਰਵਾਈਆਂ ਜਾਣਗੀਆਂ ਤਾਂ ਕਿ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਮੈਂ ਡਾਕਟਰ ਗੁਰਬਚਨ ਸਿੰਘ, ਸਰਜੀਕਲ ਸਪੈਸ਼ਲਿਸਟ, ਨਾਓ ਬਤੌਰ ਐਸਐਮਓ ਸੀਐਸਸੀ ਸੁਜਾਨਪੁਰ, ਜ਼ਿਲ੍ਹਾ ਪਠਾਨਕੋਟ ਵਿਖੇ ਪੋਸਟਿੰਗ ਮੇਰੀ ਹੋਈ ਆ। ਸਮਾਜ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਜਿਹੜੇ ਵੀ ਪੇਸ਼ੈਂਟਸ ਇੱਥੇ ਹੁੰਦੇ ਆ, ਉਹਨਾਂ ਨੂੰ ਵੱਧ ਤੋਂ ਵੱਧ ਸਿਹਤ ਸੇਵਾਵਾਂ ਅਸੀਂ ਇੱਥੇ ਮੁਹੱਈਆ ਕਰਾਵਾਂਗੇ। ਇੱਥੇ ਹੋਰ ਪੀਡੀਆਟ੍ਰੀਸ਼ੀਅਨ ਵੀ ਆ, ਗਾਇਨੀਕੋਲੋਜਿਸਟ ਵੀ ਆ, ਐਨਸਥੈਟਿਸਟ ਵੀ ਹੈਗੇ ਆ ਤੇ ਇੱਥੇ ਆਪਾਂ ਹੁਣ ਸਰਜਰੀਜ਼ ਵੀ ਸ਼ੁਰੂ ਕਰਾਵਾਂਗੇ ਤੇ ਜਿਹੜੀਆਂ ਗਰਭਵਤੀ ਮਹਿਲਾਵਾਂ ਨੇ, ਉਹਨਾਂ ਦਾ ਖਾਸ ਧਿਆਨ ਦਿੱਤਾ ਜਾਵੇਗਾ ਤੇ ਨਾਰਮਲ ਡਿਲੀਵਰੀ ਨੂੰ ਵਧਾਵਾਂਗੇ ਤੇ ਸਰਜਰੀ ਨੂੰ ਵੀ ਕੋਸ਼ਿਸ਼ ਕਰਾਂਗੇ ਕਿ ਇੱਥੇ ਸ਼ੁਰੂ ਹੋ ਜਾਣ। ਦੇਖੋ ਜੀ, ਮੈਂ ਹਜੇ 2 ਦਿਨ ਹੋਏ ਜੁਆਇਨ ਕੀਤੇ ਨੂੰ ਤੇ ਮੈਂ ਹੁਣ ਅੱਗੋਂ ਆਉਣ ਵਾਲੇ ਦਿਨਾਂ 'ਚ ਮੀਟਿੰਗ ਸੱਦ ਕੇ ਤੇ ਉਹ ਜਿੰਨੀਆਂ ਵੀ ਸਮੱਸਿਆਵਾਂ ਨੇ, ਉਹਨਾਂ ਦਾ ਨਿਰੀਖਣ ਕਰਕੇ ਤੇ ਫਿਰ ਉਹਨਾਂ ਦਾ ਉਪਾਅ ਕਰਾਂਗੇ।
ਸਰ, ਦੇਖਣ ਨੂੰ ਮਿਲਦਾ ਕਾਫੀ ਜ਼ਿਆਦਾ ਡਾਕਟਰਾਂ ਦੀ ਕਮੀ ਦੇਖਣ ਨੂੰ ਮਿਲਦੀ ਹੈ।
ਸੁਜਾਨਪੁਰ ਇਸ ਪੱਖੋਂ ਲੱਕੀ ਆ ਕਿ ਇੱਥੇ ਗਾਇਨੀਕੋਲੋਜਿਸਟ ਵੀ ਆ, ਪੀਡੀਆਟ੍ਰੀਸ਼ੀਅਨ ਵੀ ਆ ਤੇ ਐਨਸਥੈਟਿਸਟ ਵੀ ਆ ਤੇ ਜਿਹੜੀ ਡਿਮਾਂਡ ਮੈਡੀਕਲ ਅਫਸਰਸ ਦੀ ਘਾਟ ਹੈ, ਉਹਨਾਂ ਦੀ ਮੈਂ ਹਾਇਰ ਅਥਾਰਟੀਜ਼ ਨੂੰ ਲਿਖ ਕੇ ਦੇਵਾਂਗਾ ਤੇ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਸਿਹਤ ਸੇਵਾਵਾਂ ਇੱਥੇ ਦਿੱਤੇ ਜਾਣ।
ਸਰ, ਨਾਈਟ ਦਾ ਸਟਾਫ ਹੁੰਦਾ, ਉਹਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਇੱਥੇ ਕੋਈ ਵੀ ਨਹੀਂ ਹੁੰਦਾ, ਲੇਡੀ ਸਟਾਫ ਹੁੰਦਾ ਵਾ।
ਦੇਖੋ, ਇਹ ਕਮੀ ਤੇ ਇੱਥੇ ਹੈਗੀ ਹੈ ਕਿਉਂਕਿ ਐਮਰਜੈਂਸੀ ਮੈਡੀਕਲ ਆਫੀਸਰਸ ਨਹੀਂ ਹੈਗੇ ਸਾਡੇ ਕੋਲ ਇੱਥੇ ਪੋਸਟਡ। ਹੁਣ ਉੱਚ ਅਧਿਕਾਰੀਆਂ ਨਾਲ ਮੀਟਿੰਗ ਅਗਲੇ ਹਫਤੇ ਰੱਖੀ ਆ, ਉਹਨਾਂ ਨਾਲ ਜਾਣੂ ਕਰਾਵਾਂਗੇ ਇਸ ਚੀਜ਼ ਤੋਂ ਤੇ ਜੇ ਤੇ ਮੈਡੀਕਲ ਅਫਸਰ ਆਉਂਦੇ ਆ, ਫਿਰ ਰਾਊਂਡ ਦੀ ਕਲੋਕ ਮੈਡੀਕਲ ਸੇਵਾਵਾਂ ਦੇਵਾਂਗੇ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੋਏਗਾ?
ਸ਼ਹਿਰ ਨਿਵਾਸੀਆਂ ਨੂੰ ਇਹੀ ਆ ਕਿ ਆਪਣਾ ਸਿਹਤਮੰਦ ਰਹੋ ਤੇ ਜੇ ਕੋਈ ਦਿੱਕਤ ਆਉਂਦੀ ਆ ਤੇ ਸਰਕਾਰੀ ਸਹੂਲਤਾਂ ਇੱਥੇ ਮੁਹੱਈਆ ਨੇ, ਸਪੈਸ਼ਲਿਸਟ ਡਾਕਟਰਸ ਹੈਗੇ ਨੇ, ਤੇ ਉਹਨਾਂ ਨੂੰ ਆ ਕੇ ਮਿਲੋ ਤੇ ਕੋਈ ਪ੍ਰੋਬਲਮ ਆਉਂਦੀ ਹੈ ਤੇ ਇੱਥੇ ਆ ਕੇ ਮੈਨੂੰ ਦੱਸੋ।